ਕਿਉਂਕਿ ਨਾਦਰ ਸ਼ਾਹ ਨੇ ਇੱਕ ਦਿਨ ਜ਼ਕਰੀਆ ਖਾਨ ਨੂੰ ਆਖਿਆ, ਕਹਿੰਦਾ ਕੌਣ ਲੋਕ ਨੇ ਜਿਹੜਾ ਮੇਰਾ ਰਾਹ ਰੋਕ ਲੈਂਦੇ ਨੇ? ਮੈਂ ਸਾਰਾ ਹਿੰਦੁਸਤਾਨ ਲੁੱਟ ਲਿਆ, ਪਰ ਆ ਕੌਣ ਲੋਕ ਨੇ ਜਿਨ੍ਹਾਂ ਨੇ ਮੇਰਾ ਰਾਹ ਰੋਕਿਆ ਹੈ? ਤੇ ਜ਼ਕਰੀਆ ਖਾਨ ਨੇ ਸਿੱਖਾਂ ਦੀਆਂ ਤਾਰੀਫਾਂ ਕਰਦਿਆਂ ਇਹ ਸ਼ਬਦ ਆਖੇ ਸੀ, ਕਹਿੰਦਾ ਹੈ ਇਨ ਮੈਂ ਇਤਫਾਕ ਮਹਾਨ, ਸਿੱਖ ਸਿੱਖ ਪਰ ਵਾਰਤ ਜਾਣ। ਬਣੇ ਰਹਿਣ ਸਭ ਸਕੇ ਬਰਾਦਰ, ਇੱਕ ਦੂਜੇ ਕੋ ਦੇਵਤ ਆਦਰ। ਨਾਦਰ ਸ਼ਾਹ ਕਹਿਣ ਲੱਗਾ, ਇਹਨਾਂ ਵਿੱਚੋਂ ਮੈਨੂੰ ਬਾਦਸ਼ਾਹੀ ਦੀ ਬਦਬੂ ਆਉਂਦੀ ਹੈ ਕਿ ਇੱਕ ਦਿਨ ਇਹ ਦੇਸ਼ ਦੇ ਬਾਦਸ਼ਾਹ ਹੋਣਗੇ। ਇਹ ਸਾਡਾ ਕਿਰਦਾਰ ਸੀ ਕਿ ਸਿੱਖ ਸਿੱਖ ਦੇ ਆਪਸ ਵਿੱਚ ਕਦੀ ਨਹੀਂ ਸੀ ਲੜਦੇ। ਇਹ ਸਾਡੇ ਕਿਰਦਾਰ ਦੀਆਂ ਜਿਹੜੀਆਂ ਤਾਰੀਫਾਂ ਸੀ ਉਹ ਦੁਸ਼ਮਣ ਵੀ ਕਰ ਜਾਂਦੇ। ਅੱਜ ਦੁਨੀਆ ਨੂੰ ਗੁਰੂ ਨਾਨਕ ਦੇਵ ਮਹਾਰਾਜ ਦਾ ਲਾਇਆ ਹੋਇਆ ਵੀਹ ਰੁਪਏ ਦਾ ਲੰਗਰ ਨਾ ਉਹ ਚੇਤੇ ਹੈ। ਸਿੱਖੋ, ਤੁਸੀਂ ਕਿਤੇ ਵੀ ਲੰਗਰ ਲੈ ਕੇ ਚਲੇ ਜਾਇਓ, ਮੈਂ ਲੰਗਰਾਂ ਦੇ ਖਿਲਾਫ ਨਹੀਂ ਆ, ਪਰ ਇੰਨੀ ਗੱਲ ਜ਼ਰੂਰ ਕਹਿਣਾ, ਕਿਤੇ ਵੀ ਲੰਗਰ ਲੈ ਕੇ ਚਲੇ ਜਾਓ, ਦੇਸ਼ਾਂ 'ਚ, ਵਿਦੇਸ਼ਾਂ 'ਚ, ਬਾਹਰਲੀਆਂ ਸਟੇਟਾਂ 'ਚ, ਸਾਰੇ ਤੁਹਾਡਾ ਆਦਰ ਮਾਣ ਕਰਨਗੇ ਕਿ ਸਿੱਖ ਲੰਗਰ ਬੜਾ ਲਾਉਂਦੇ ਨੇ, ਸਾਡੇ ਵਾਸਤੇ ਆਫਤ ਵਿੱਚ ਸਿੱਖ ਲੰਗਰ ਲੈ ਕੇ ਆਏ ਨੇ। ਗੁਰੂ ਨਾਨਕ ਦਾ ਵੀਹ ਰੁਪਏ ਦਾ ਲੰਗਰ ਲਾਇਆ ਸਾਰਿਆਂ ਨੂੰ ਚੇਤੇ ਹੈ, ਪਰ ਗੁਰੂ ਹਰਗੋਬਿੰਦ ਮਹਾਰਾਜ ਦੇ ਬਖਸ਼ੇ ਸ਼ਸਤਰ ਲੈ ਕੇ ਕਿਤੇ ਚਲੇ ਜਾਇਓ, ਉੱਥੇ ਮਨਾਹੀ ਹੈ। ਪਾਰਲੀਮੈਂਟ ਬਈ ਸ੍ਰੀ ਸਾਹਿਬ ਤੇ ਕਿਰਪਾਨ ਦੀ ਸਾਨੂੰ ਮਨਾਹੀ ਹੈ ਕਿ ਪਾਰਲੀਮੈਂਟ ਅੰਦਰ ਸਿੱਖ ਵੀ ਕਿਰਪਾਨ ਲੈ ਕੇ ਨਹੀਂ ਜਾ ਸਕਦਾ। ਪਲੇਨ ਅੰਦਰ ਜਾਣਾ ਹੋਵੇ ਜਹਾਜ਼ ਵਿੱਚ ਬੈਠ ਕੇ, ਤਾਂ ਵੀ ਸਿੱਖ ਜਿਹੜੀ ਆਪਣੀ ਸ੍ਰੀ ਸਾਹਿਬ ਨਹੀਂ ਲੈ ਕੇ ਜਾ ਸਕਦਾ। ਵੱਡੇ ਵੱਡੇ ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ ਵੀ ਉੱਥੇ ਆਪਣੀ ਸ੍ਰੀ ਸਾਹਿਬ ਜਿਹੜੀ ਉਤਾਰਨੀ ਪੈ ਜਾਂਦੀ। ਇੱਥੋਂ ਤੱਕ ਹੁਣ ਤਾਂ ਸਿੱਖ ਬੱਚਿਆਂ ਨੇ ਪੇਪਰ ਵੀ ਦੇਣੇ ਨੇ ਨਾ, ਤੇ ਦੂਸਰੀਆਂ ਸਟੇਟਾਂ ਅੰਦਰ ਉਹ ਵੀ ਕਹਿ ਦਿੰਦੇ ਨੇ, ਕਹਿੰਦੇ ਆਪਣੀ ਕਿਰਪਾਨ ਉਤਾਰੋ, ਕੜਾ ਉਤਾਰ ਦਿਓ। ਕਾਰਨ ਕੀ ਹੋ ਗਿਆ ਕਿ ਅਸੀਂ ਸਿੱਖ ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ ਦੋਵਾਂ ਪੱਖੋਂ ਕਮਜ਼ੋਰ ਹੋ ਗਏ। ਅੱਜ ਸਾਡੇ ਕੋਲ ਦੋਵੇਂ ਤਾਕਤਾਂ ਨਹੀਂ ਹੈਗੀਆਂ, ਨਾ ਤੇ ਅਸੀਂ ਜਥੇਬੰਦਕ ਤੌਰ ਤੇ, ਧਾਰਮਿਕ ਤੌਰ ਤੇ ਤਗੜੇ ਆ, ਤੇ ਨਾ ਅਸੀਂ ਰਾਜਨੀਤਿਕ ਤੌਰ ਤੇ ਤਗੜੇ ਆ। ਇਸੇ ਕਰਕੇ ਆਏ ਦਿਨ ਸਿੱਖ ਦੀ ਦਸਤਾਰ ਚੁਰਾਹਿਆਂ ਦੇ ਵਿੱਚ ਉਤਰ ਜਾਂਦੀ ਹੈ। ਇਨਸਾਫ ਵਾਸਤੇ ਅਸੀਂ ਧਰਨੇ ਲਾਉਨੇ ਆ ਤੇ ਮੰਗ ਪੱਤਰ ਕਿਹਨੂੰ ਦਿੰਨੇ ਆ? ਇਸ ਦੇਸ਼ ਦੇ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਜਾਂ ਮੁੱਖ ਮੰਤਰੀ ਨੂੰ, ਇੱਥੋਂ ਤੱਕ ਕਹਿ ਲਈਏ ਡੀਸੀਆਂ ਤੱਕ, ਐਸਐਸਪੀ ਤੱਕ, ਜੇ ਥੱਲੜੇ ਲੈਵਲ ਤੇ ਵੀ ਆ ਜਾਈਏ ਤੇ ਉਹ ਅਹੁਦਿਆਂ ਤੇ ਉਹ ਲੋਕ ਬੈਠੇ ਨੇ ਜਿਨ੍ਹਾਂ ਦਾ ਸਿੱਖੀ ਨਾਲ ਕੋਈ ਸਬੰਧ ਨਹੀਂ ਹੈਗਾ, ਕਿਉਂਕਿ ਸਿੱਖ ਦੇ ਬੱਚੇ ਨੂੰ ਤਾਂ ਅਗਲੇ ਜੱਜ ਦਾ ਪੇਪਰ ਦੇਣ ਤੋਂ ਰੋਕ ਦਿੰਦੇ ਨੇ ਵੀ ਜੇ ਸਿੱਖ ਦਾ ਪੁੱਤ ਹੀ ਜੱਜ ਲੱਗ ਗਿਆ, ਸਿੱਖਾਂ ਦੀ ਧੀ ਜੱਜ ਬਣ ਗਈ, ਤੇ ਫਿਰ ਤਾਂ ਇਨਸਾਫ ਮਿਲਣ ਦੀ ਆਸ ਬੱਝ ਜਾਣੀ ਨਾ। ਸਿੱਖ ਐਸਐਸਪੀ ਹੋਵੇ, ਸਿੱਖ ਡੀਐਸਪੀ ਹੋਵੇ, ਸਿੱਖ ਆਈਪੀਐਸ ਹੋਵੇ, ਸਿੱਖ ਮੁੱਖ ਮੰਤਰੀ ਹੋਵੇ ਤੇ ਸਿੱਖ ਪ੍ਰਧਾਨ ਮੰਤਰੀ ਹੋਵੇ, ਤੇ ਸਿੱਖਾਂ ਦੀ ਸੁਣਵਾਈ ਫਿਰ ਕਿਉਂ ਨਾ ਹੋਵੇ? ਪਰ ਜਦੋਂ ਸਾਡਾ ਬੰਦਾ ਹੀ ਕੋਈ ਅਹੁਦੇ ਤੇ ਨਹੀਂ ਹੈ, ਬਾਹਰਲੀਆਂ ਸਟੇਟਾਂ ਦੇ ਲਿਆ ਲਿਆ ਕੇ ਪੰਜਾਬ ਅੰਦਰ ਫਿੱਟ ਕੀਤੇ ਨੇ, ਤੇ ਸਾਨੂੰ ਇਨਸਾਫ ਕਿੱਥੇ ਮਿਲਣਾ? ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਆਪਾਂ ਤਗੜੇ ਹੋਈਏ। ਅੱਜ ਪੱਗ ਵਾਲਾ ਸਿੱਖ ਦਮਾਲੇ ਵਾਲੇ ਨੂੰ ਸਿੱਖ ਮੰਨਣ ਨੂੰ ਤਿਆਰ ਨਹੀਂ ਹੈਗਾ, ਤੇ ਦਮਾਲੇ ਵਾਲਾ ਸਿੱਖ ਉਹ ਪੱਗ ਬੰਨਣ ਵਾਲੇ ਨੂੰ ਸਿੱਖ ਮੰਨਣ ਨੂੰ ਤਿਆਰ ਨਹੀਂ ਹੈਗਾ। ਅਸੀਂ ਸਿੱਖ ਵੀ ਪਹਿਰਾਵਿਆਂ ਦੇ ਵਿੱਚ ਵੰਡ ਲਏ ਨੇ ਵੀ ਸਾਡਾ ਪਹਿਰਾਵਾ ਵੱਖਰਾ ਜੀ, ਇਹਦਾ ਵੱਖਰਾ ਹੈ। ਸਿੱਖੋ ਆਪਣੀ ਤਾਕਤ ਨੂੰ ਪਛਾਣੀਏ। ਅੰਗਰੇਜ਼ਾਂ ਨੂੰ ਸੰਧੀ ਕਰਨੀ ਪੈ ਗਈ ਮਹਾਰਾਜਾ ਰਣਜੀਤ ਸਿੰਘ ਦੇ ਨਾਲ, ਤੇ ਅੰਗਰੇਜ਼ ਆਪਣੇ ਖਿੱਤੇ ਅੰਦਰ ਰਾਜ ਕਰਦੇ ਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਖਿੱਤੇ ਅੰਦਰ ਰਾਜ ਕਰਦੇ ਪਏ ਨੇ। ਪਟਿਆਲੇ ਦੀਆਂ ਰਾਣੀਆਂ ਦਾ ਕਿਤੇ ਆਪਸੀ ਤਕਰਾਰ ਹੋ ਗਿਆ ਥੋੜਾ ਜਿਹਾ, ਤੇ ਉਹਨਾਂ ਰਾਣੀਆਂ ਨੇ ਚਿੱਠੀ ਲਿਖੀ ਮਹਾਰਾਜਾ ਰਣਜੀਤ ਸਿੰਘ ਨੂੰ, ਕਹਿੰਦੇ ਜੀ ਸਾਡੀ ਆਣ ਕੇ ਸੁਲ੍ਹਾ ਕਰਾ ਦਿਓ। ਹੁਣ ਸੰਧੀ ਦੇ ਮੁਤਾਬਕ, ਅੰਗਰੇਜ਼ਾਂ ਨਾਲ ਹੋਈ ਸੰਧੀ ਦੇ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਪਟਿਆਲੇ ਨਹੀਂ ਸੀ ਜਾ ਸਕਦੇ, ਪਰ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਨੂੰ ਪੁੱਛਿਆ ਨਹੀਂ ਹੈਗਾ। ਉਹਨਾਂ ਨੇ ਫੌਜਾਂ ਲਈਆਂ ਤੇ ਪਟਿਆਲੇ ਦੀ ਧਰਤੀ ਤੇ ਜਾ ਕੇ ਉਹਨਾਂ ਰਾਣੀਆਂ ਦੀ, ਰਾਜਿਆਂ ਦੀ ਸੁਲ੍ਹਾ ਕਰਾ ਕੇ ਆਏ। ਤੇ ਜਿਸ ਵੇਲੇ ਸੁਲ੍ਹਾ ਕਰਾਉਣ ਪਹੁੰਚੇ ਨਾ, ਪਟਿਆਲੇ ਦੇ ਅੰਗਰੇਜ਼ਾਂ ਨੇ ਡਲਹੌਜੀ ਚਿੱਠੀ ਲਿਖੀ ਕਿ ਸਾਡੀ ਮਹਾਰਾਜਾ ਪਟਿਆਲੇ ਨਾਲ ਸੰਧੀ ਹੋਈ ਹੈ ਕਿ ਉਹ ਸਾਡੇ ਖਿੱਤੇ ਅੰਦਰ ਨਹੀਂ ਆ ਸਕਦਾ, ਪਰ ਮਹਾਰਾਜਾ ਰਣਜੀਤ ਸਿੰਘ ਸਾਡੇ ਖਿੱਤੇ ਅੰਦਰ ਆਇਆ ਹੈ, ਇਹਨੂੰ ਹਮਲਾ ਮੰਨਿਆ ਜਾਣਾ ਚਾਹੀਦਾ ਹੈ। ਡਲਹੌਜੀ ਦੀਆਂ ਤਾਰਾਂ ਲੰਡਨ ਤੱਕ ਖੜਕੀਆਂ ਤੇ ਉਹਨਾਂ ਨੇ ਸੋਚ ਵਿਚਾਰ ਕਰਕੇ ਡਲਹੌਜੀ ਚਿੱਠੀ ਪਾਈ, ਡਲਹੌਜੀ ਵਾਲਿਆਂ ਪਟਿਆਲੇ ਪਾਈ। ਕਹਿਣ ਲੱਗੇ ਇਸ ਨੂੰ ਰੋਕਿਓ ਨਾ, ਇਹ ਦਸ ਪੰਦਰਾਂ ਦਿਨਾਂ ਵਾਸਤੇ ਆਇਆ ਏ, ਫੈਸਲਾ ਕਰਾਉਣ ਵਾਸਤੇ ਆਇਆ ਏ ਕੋਈ ਝਗੜੇ ਦਾ, ਇਹਨੇ ਵਾਪਸ ਪਰਤ ਜਾਣਾ ਏ, ਇਹਨੂੰ ਛੇੜਿਓ ਨਾ। ਜੇਕਰ ਮਹਾਰਾਜਾ ਰਣਜੀਤ ਸਿੰਘ ਨੂੰ ਛੇੜਿਆ ਤੇ ਰਾਜ ਭਾਗ ਆਪਣਾ ਜਾ ਸਕਦਾ ਏ। ਇਹ ਸਿੱਖਾਂ ਦੀ ਤਾਕਤ ਸੀ।
ਕਿ ਮਹਾਰਾਜਾ ਰਣਜੀਤ ਸਿੰਘ ਨੂੰ ਕੁਝ ਆਖਣ ਤੋਂ ਵੀ ਅਗਲੇ ਡਰਦੇ ਸੀ। ਤੇ ਜਿਨ੍ਹਾਂ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਂਦੀਆਂ ਨਾ, ਜਿਹੜੇ ਕਹਿੰਦੇ ਹੁੰਦੇ ਸੀ ਮੋੜੀ ਬਾਬਾ ਡਾਂਗ ਵਾਲਿਆ, ਮੋੜੀ ਬਾਬਾ ਕੱਛ ਵਾਲਿਆ, ਰੰਨ ਗਈ ਬਸਰੇ ਨੂੰ ਗਈ, ਅੱਜ ਉਹ ਲੋਕ ਕਹਿੰਦੇ ਨੇ ਸਿੱਖ ਕਕਾਰ ਪਾ ਕੇ ਪੇਪਰ ਵੀ ਨਹੀਂ ਦੇ ਸਕਦੇ। ਉਹਨਾਂ ਨੂੰ ਸਾਡੀਆਂ ਕਿਰਪਾਨਾਂ ਚੁੱਭਦੀਆਂ, ਲੰਗਰ ਨਹੀਂ ਚੁੱਭਦੇ। ਲੰਗਰ ਕਿਸੇ ਵੀ ਸਟੇਟ 'ਤੇ ਜਾ ਕੇ ਲਾ ਲਓ। ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖੋ ਜੇਕਰ ਹਿੰਦੁਸਤਾਨ ਅੰਦਰ ਰਹਿਣਾ ਹੈ ਤਾਂ। ਆਪਸੀ ਮਿਲਵਰਤਨ ਜਿਹੜਾ ਰੱਖੋ। ਤੇ ਜੇ ਤੁਹਾਡੇ ਵਿੱਚ ਆਪਸੀ ਮਿਲਵਰਤਨ ਨਹੀਂ ਹੈ, ਫਿਰ ਚੁਰਾਹੇ 'ਚ ਪੱਗਾਂ ਲਹਿਣੀਆਂ ਸਿੱਖਾਂ ਦੀਆਂ ਲਾਜ਼ਮੀ ਨੇ। ਲਾਈ ਚੱਲਿਓ ਧਰਨੇ, ਕਿਸੇ ਨੇ ਨਹੀਂ ਸੁਣਨੇ। ਦੋਨੇ ਚੀਜ਼ਾਂ ਆਪਣੇ ਹੱਥ 'ਚ ਰੱਖਣੀਆਂ ਪੈਣਗੀਆਂ, ਦੇਗ ਵੀ ਤੇ ਤੇਗ ਵੀ। ਦੋਨਾਂ ਦੇ ਵਿੱਚੋਂ ਇੱਕ ਵੀ ਛੁੱਟ ਗਈ ਤੇ ਮਾਫ ਕਰਿਓ, ਅਸੀਂ ਗੁਰੂ ਨਾਨਕ ਦੇ ਸਿਧਾਂਤ ਤੋਂ ਪਾਸੇ ਹੋ ਜਾਵਾਂਗੇ।